ਜਿੰਨੇ ਵੀ ਪ੍ਰਾਈਵੇਟ ਸਕੂਲ ਹੈ ਜਸਟ ਉਹਨਾਂ ਦੀ ਫੀਸਾਂ ਜਾ ਰਹੀਆਂ ਸੀ, ਕੰਪਿਊਟਰ ਕਲਾਸਿਸ ਸੀਗੀਆਂ ਔਰ ਲੋਕ ਪੈਸਾ ਨਹੀਂ ਦੇ ਪਾਉਂਦੇ ਸੀ। ਉਹਨਾਂ ਦੇ ਵਿੱਚ ਮੇਰੇ ਹੀ ਫੈਮਿਲੀ, ਮੇਰਾ ਬੇਟਾ ਵੀ ਸ਼ਾਮਿਲ ਸੀਗਾ।
ਜੀ।
ਬਸ ਉਸ ਦਿਨ ਤੋਂ ਹੀ ਸੋਚ ਲਿਆ ਸੀ ਕੁਛ ਇੱਦਾਂ ਦਾ ਸਿਸਟਮ ਹੋਣਾ ਚਾਹੀਦਾ ਜਿੱਥੇ ਕੋਈ ਪੈਸੇ ਵਾਲਾ ਰੌਲਾ ਨਾ ਹੋਵੇ, ਸਰਕਾਰੀ ਸਕੂਲ ਤੋਂ ਵੀ ਵੱਧ ਕੇ ਉਹ ਚੀਜ਼ ਹੋਵੇ। ਦਿਨ ਤੋਂ ਸੋਚ ਲਿਆ ਸੀ ਕਿ ਸਕੂਲ ਬਿਲਕੁਲ ਫ੍ਰੀ ਕਰਨਾ, ਜਿਹਦੇ 'ਚ ਕੋਈ ਪੇਰੈਂਟਸ ਨੂੰ ਕੋਈ ਚਿੰਤਾ ਨਾ ਹੋਵੇ।
ਜੀ। ਤੇ ਮੈਮ, ਜਦੋਂ ਤੁਸੀਂ ਇਹ ਸਕੂਲ ਸਟਾਰਟ ਕੀਤਾ, ਕਰੋਨਾ ਦਾ ਟਾਈਮ ਸੀਗਾ, ਕਿੰਨੀ ਜ਼ਿਆਦਾ ਪ੍ਰੋਬਲਮ ਹੋਈ, ਕੀ ਕੀ ਜਿਹੜੇ ਚ ਸਮੱਸਿਆ ਨੇ ਫੇਸ ਕਰਨੀਆਂ ਪਈਆਂ?
ਬਹੁਤ ਬਹੁਤ ਜ਼ਿਆਦਾ। ਪਹਿਲੀ ਗੱਲ ਤਾਂ ਸਾਨੂੰ ਕੋਈ ਜਗ੍ਹਾ ਦੇਣ ਨੂੰ ਤਿਆਰ ਨਹੀਂ ਸੀ।
ਜੀ।
ਉਹ ਕਹਿੰਦੀ ਇਹ ਨਾ ਹੋਵੇ ਆਉਣ ਵਾਲੇ ਟਾਈਮ 'ਚ ਤੁਸੀਂ ਕੋਈ ਸੰਸਥਾ ਬਣਾ ਲਓ ਜਾਂ ਕੋਈ, ਅਸੀਂ ਸਕੂਲ ਨੂੰ ਜਗ੍ਹਾ ਨਹੀਂ ਦੇਣਾ ਚਾਹੁੰਦੇ, ਸਕੂਲ ਦਾ ਬਹੁਤ ਸ਼ੋਰ ਸ਼ਰਾਬਾ ਹੈ।
ਤੁਸੀਂ ਜਿਹੜੇ ਬੱਚੇ ਨੂੰ ਪੜ੍ਹਾ ਰਹੇ ਹੋ, ਇਹਨਾਂ ਦਾ ਭਵਿੱਖ ਸੱਚੀ ਬਣ ਰਿਹਾ ਹੈ?
ਬਿਲਕੁਲ ਬਣ ਰਿਹਾ।
ਜੀ।
ਮੇਰੇ ਕੋਲ ਕੁਛ ਇੱਦਾਂ ਦੇ ਬੱਚੇ ਆ ਜਿਹੜੇ ਪਾਨ ਦੇ ਖੋਖੇ 'ਤੇ ਕੰਮ ਕਰਦੇ ਆ, ਜਿਹੜੇ ਰੇਹੜੀਆਂ 'ਤੇ ਕੰਮ ਕਰਦੇ ਸੀ। ਅਸੀਂ ਉਹਨਾਂ ਨੂੰ ਫੜ ਫੜ ਕੇ ਲੈ ਕੇ ਆਂਦਾ ਸੀ ਕਿ ਪੜ੍ਹਨਾ ਜ਼ਰੂਰੀ ਹੈ। ਲੇਕਿਨ ਜਦੋਂ ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਜਾਗਰੂਕ ਕੀਤਾ ਕਿ ਅਗਰ ਬੱਚਾ ਪੜ੍ਹ ਲੂਗਾ ਤੇ ਤੁਹਾਡੇ ਘਰ ਦੀ ਅੱਗੋਂ ਆਉਣ ਵਾਲੀਆਂ ਪੀੜ੍ਹੀਆਂ ਪੜ੍ਹ ਜਾਣਗੀਆਂ, ਉਹ ਕਿਤੇ ਅੱਛੀ ਨੌਕਰੀ ਲੱਗ ਜਾਏਗਾ।
ਕਿੱਦਾਂ ਦਾ ਲੱਗਦਾ ਜਦੋਂ ਤੁਸੀਂ ਇੰਨੇ ਛੋਟੇ ਛੋਟੇ ਬੱਚਿਆਂ ਦਾ ਪਿਆਰ ਹਾਸਲ ਕਰ ਰਹੇ ਹੋ, ਇਹਨਾਂ ਦੀ ਦੁਆਵਾਂ ਹਾਸਲ ਕਰ ਰਹੇ ਹੋ, ਕਿੱਦਾਂ ਦਾ ਲੱਗਦਾ?
ਮੈਂ ਦੱਸ ਨਹੀਂ ਸਕਦੀ ਹੈ ਕਿ ਕਈ ਵਾਰ ਅਸੀਂ ਖੁਦ ਵੀ ਘਰ, ਮੈਂ ਇਹਨਾਂ ਦੇ ਕੋਲ ਜਦੋਂ ਆਉਂਦੀ ਮੈਂ ਰੋ ਪੈਂਦੀ ਕਈ ਵਾਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਦੇਖਣ ਨੂੰ ਤੇ ਘਰ ਹੀ ਲੱਗਦਾ ਆ, ਪਰ ਤੁਹਾਨੂੰ ਇਹ ਜਾਣ ਕੇ ਬੇਹੱਦ ਹੈਰਾਨੀ ਹੋਊਗੀ ਕਿ ਇਸ ਘਰ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਬਲਕਿ 100 ਤੋਂ ਉੱਪਰ ਜਿਹੜੇ ਨੇ ਬੱਚੇ ਪੜ੍ਹ ਰਹੇ ਨੇ ਬਿਲਕੁਲ ਮੁਫਤ ਦੇ ਵਿੱਚ। ਜੀ ਹਾਂ, ਇੱਥੇ ਬੱਚਿਆਂ ਨੂੰ ਮੁਫਤ ਦੇ ਵਿੱਚ ਜਿਹੜੀ ਹੈ ਸਟੱਡੀ ਦਿੱਤੀ ਜਾ ਰਹੀ ਹੈ, ਜਿਹਨਾਂ ਦਾ ਬੜੇ ਉਹਨਾਂ ਦਾ ਭਵਿੱਖ ਦਾ ਜਿਹੜਾ ਧਿਆਨ ਰੱਖਿਆ ਜਾ ਰਿਹਾ ਹੈ। ਤੇ ਟੀਚਰ ਵੀ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਪਰ ਤੁਸੀਂ ਦੇਖ ਸਕਦੇ ਹੋ, ਇਸ ਘਰ ਦੇ ਵਿੱਚ ਅਲੱਗ-ਅਲੱਗ ਕਲਾਸਾਂ ਬਣਾ ਕੇ ਇਹ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਹੈ। ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਦਿਖਾਵਾਂਗੇ, ਸਕੂਲ ਜਿਹੜਾ ਆ ਨਰਸਰੀ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਆ। ਮਤਲਬ ਬਹੁਤ ਵਧੀਆ ਤੁਹਾਡੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਜੋ ਕਿ ਬਹੁਤ ਜ਼ਿਆਦਾ ਬੱਚਿਆਂ ਦਾ ਜਿਹੜਾ ਭਵਿੱਖ ਬਣਾਇਆ ਜਾ ਰਿਹਾ ਤੁਹਾਡੇ ਵੱਲੋਂ। ਪਹਿਲਾਂ ਤਾਂ ਮੈਮ ਇਹ ਦੱਸੋ, ਸ਼ੁਰੂਆਤ ਕਿੱਦਾਂ ਕੀਤੀ ਸੀ ਤੁਸੀਂ?
ਸ਼ੁਰੂਆਤ ਮੈਮ ਅਸੀਂ ਕੀਤਾ ਸੀਗਾ ਕਿ ਜਦੋਂ ਲੋਕਡਾਊਨ ਤੋਂ ਬਾਅਦ ਜਿੰਨੇ ਵੀ ਪ੍ਰਾਈਵੇਟ ਸਕੂਲ ਹੈ ਜਸਟ ਉਹਨਾਂ ਦੀ ਫੀਸਾਂ ਜਾ ਰਹੀਆਂ ਸੀ, ਕੰਪਿਊਟਰ ਕਲਾਸਿਸ ਸੀਗੀਆਂ ਔਰ ਲੋਕ ਪੈਸਾ ਨਹੀਂ ਦੇ ਪਾਉਂਦੇ ਸੀ।
ਜੀ। ਜੀ।
ਉਹਨਾਂ ਦੇ ਵਿੱਚ ਮੇਰੇ ਹੀ ਫੈਮਿਲੀ, ਮੇਰਾ ਬੇਟਾ ਵੀ ਸ਼ਾਮਿਲ ਸੀਗਾ।
ਜੀ। ਜੀ।
ਬਸ ਉਸ ਦਿਨ ਤੋਂ ਹੀ ਸੋਚ ਲਿਆ ਸੀ ਕੁਛ ਇੱਦਾਂ ਦਾ ਸਿਸਟਮ ਹੋਣਾ ਚਾਹੀਦਾ ਜਿੱਥੇ ਕੋਈ ਪੈਸੇ ਵਾਲਾ ਰੌਲਾ ਨਾ ਹੋਵੇ, ਸਰਕਾਰੀ ਸਕੂਲ ਤੋਂ ਵੀ ਵੱਧ ਕੇ ਉਹ ਚੀਜ਼ ਹੋਵੇ। ਦਿਨ ਤੋਂ ਸੋਚ ਲਿਆ ਸੀ ਕਿ ਸਕੂਲ ਬਿਲਕੁਲ ਫ੍ਰੀ ਕਰਨਾ, ਜਿਹਦੇ 'ਚ ਕੋਈ ਪੇਰੈਂਟਸ ਨੂੰ ਕੋਈ ਚਿੰਤਾ ਨਾ ਹੋਵੇ।
ਜੀ। ਜੀ।
ਬਸ ਉਸ ਦਿਨ ਤੋਂ ਸਟਾਰਟ ਕੀਤਾ।
ਤੇ ਸਕੂਲ ਮੈਮ ਕਿਹੜੀ ਕਲਾਸ ਤੋਂ ਲੈ ਕੇ ਕਿਹੜੀ ਕਲਾਸ ਤੱਕ ਹੈ?
ਮੈਮ ਅਸੀਂ ਇਹ ਨਰਸਰੀ ਤੋਂ ਕੀਤਾ, ਫਿਫਥ ਤੱਕ ਕੀਤਾ।
ਜੀ। ਤੇ ਜਿਹੜੇ ਮੈਮ ਇਹ ਟੀਚਰਸ ਨੇ, ਇਹਨਾਂ ਦਾ ਜਿਹੜਾ ਖਰਚਾ ਹੁੰਦਾ ਸਾਰਾ ਤੁਸੀਂ ਚੱਕਦੇ ਹੋ?
ਹਾਂਜੀ। ਹਾਂਜੀ, ਪਹਿਲੀ ਗੱਲ ਤਾਂ ਇਹ ਸਾਰੇ ਮੇਰੇ ਸੇਵਾਦਾਰ ਹੈ ਜਸਟ, ਮਤਲਬ ਮੇਰੇ ਕੋਲ ਕੋਈ ਵੀ ਆਏ ਸੈਲਰੀ ਨਹੀਂ ਲੈਂਦੇ ਹੈ।
ਜੀ।
ਹਾਂ, ਅਗਰ ਮੈਂ ਕੁਛ ਆਪਣੀ ਮਰਜ਼ੀ ਨਾਲ ਅਗਰ ਕੁਛ ਕਵਾਂ ਕਿ ਇਹਨਾਂ ਦੇ ਵੀ ਘਰ ਬਾਰ ਹੈ, ਸਾਰਾ ਕੁਛ ਹੈ, ਅਗਰ ਕੁਛ ਵੀ ਦੇਣਾ ਚਾਹਵੇ ਇਹ ਕਬੂਲ ਕਰਦੇ ਹੈ।
ਤੇ ਮੈਮ, ਜਦੋਂ ਤੁਸੀਂ ਇਹ ਸਕੂਲ ਸਟਾਰਟ ਕੀਤਾ, ਕਰੋਨਾ ਦਾ ਟਾਈਮ ਸੀਗਾ, ਕਿੰਨੀ ਜ਼ਿਆਦਾ ਪ੍ਰੋਬਲਮ ਹੋਈ, ਕੀ ਕੀ ਜਿਹੜੇ ਚ ਸਮੱਸਿਆ ਨੇ ਫੇਸ ਕਰਨੀਆਂ ਪਈਆਂ ਤੁਹਾਨੂੰ?
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਪਹਿਲੀ ਗੱਲ ਤਾਂ ਸਾਨੂੰ ਕੋਈ ਜਗ੍ਹਾ ਦੇਣ ਨੂੰ ਤਿਆਰ ਨਹੀਂ ਸੀ।
ਜੀ।
ਉਹ ਕਹਿੰਦੀ ਇਹ ਨਾ ਹੋਵੇ ਆਉਣ ਵਾਲੇ ਟਾਈਮ 'ਚ ਤੁਸੀਂ ਕੋਈ ਸੰਸਥਾ ਬਣਾ ਲਓ ਜਾਂ ਕੋਈ, ਅਸੀਂ ਸਕੂਲ ਨੂੰ ਜਗ੍ਹਾ ਨਹੀਂ ਦੇਣਾ ਚਾਹੁੰਦੇ, ਸਕੂਲ ਦਾ ਬਹੁਤ ਸ਼ੋਰ ਸ਼ਰਾਬਾ ਹੈ, ਸਕੂਲ ਰਜਿਸਟਰ ਹੋਣਾ ਚਾਹੀਦਾ। ਉਹ ਸਾਨੂੰ ਜਗ੍ਹਾ ਦੇਣ ਤੋਂ ਇਨਕਾਰ ਕਰਦੇ ਸੀ।
ਜੀ।
ਅਸੀਂ ਪਹਿਲਾਂ ਕਾਫੀ ਦੇਰ ਤੱਕ ਸੜਕਾਂ 'ਤੇ ਬੈਠੇ ਰਹੇ। ਉਸ ਤੋਂ ਬਾਅਦ ਅਸੀਂ ਦੇਖਿਆ ਕਿ ਨਹੀਂ, ਇੱਕ ਰੈਂਟ 'ਤੇ ਬਿਲਡਿੰਗ ਲਿੱਤੀ ਜਾਵੇ।
ਮਤਲਬ ਇਹ ਵੀ ਸਾਡੀ ਬਿਲਡਿੰਗ ਹੈ ਜਿਹਦਾ ਅਸੀਂ 15,000 ਰੁਪਏ ਰੈਂਟ ਪੇ ਕਰਦੇ ਹਾਂ ਕਿ ਸਾਨੂੰ
ਆਪਣੀ ਜੇਬ ਤੋਂ ਤੁਸੀਂ 15,000 ਰੁਪਏ ਜਿਹੜਾ ਪੇ ਕਰ
ਕਰਨਾ ਪੈਂਦਾ, ਕਿਉਂਕਿ ਜਦੋਂ ਪਾਗਲਪਨ ਹੋਵੇ ਤੇ ਉਦੋਂ ਕੁਝ ਵੀ ਨਹੀਂ ਦੇਖਿਆ ਜਾਂਦਾ।
ਜਿਹੜੇ ਕਿ ਤੁਹਾਡੇ ਤੁਸੀਂ ਜਿਹੜੇ ਬੱਚੇ ਨੂੰ ਪੜ੍ਹਾ ਰਹੇ ਹੋ, ਇਹਨਾਂ ਦਾ ਭਵਿੱਖ ਸੱਚੀ ਬਣ ਰਿਹਾ ਹੈ?
ਬਿਲਕੁਲ ਬਣ ਰਿਹਾ।
ਜੀ।
ਮੇਰੇ ਕੋਲ ਕੁਛ ਇੱਦਾਂ ਦੇ ਬੱਚੇ ਆ ਜਿਹੜੇ ਪਾਨ ਦੇ ਖੋਖੇ 'ਤੇ ਕੰਮ ਕਰਦੇ ਆ, ਜਿਹੜੇ ਰੇਹੜੀਆਂ 'ਤੇ ਕੰਮ ਕਰਦੇ ਸੀ। ਅਸੀਂ ਉਹਨਾਂ ਨੂੰ ਫੜ ਫੜ ਕੇ ਲੈ ਕੇ ਆਂਦਾ ਸੀ ਕਿ ਪੜ੍ਹਨਾ ਜ਼ਰੂਰੀ ਹੈ।
ਜੀ।
ਲੇਕਿਨ ਕੁਛ ਜਿੱਦਾਂ ਮੋਮਡਨ ਹੈ, ਉਹਨਾਂ ਦੇ ਪੰਜ ਪੰਜ ਬੱਚੇ ਹੈ ਜਾਂ ਕੁਛ ਵੀ ਫੈਮਿਲੀ ਦੇ, ਉਹ ਕਹਿੰਦੇ ਸੀ ਅਸੀਂ ਅਗਰ ਬੱਚੇ ਪੜ੍ਹਾਉਣ ਲੱਗ ਪਾਂਗੇ ਮੈਡਮ, ਕਮਾਏਗਾ ਕੌਣ?
ਜੀ।
ਉਹਨਾਂ ਦਾ ਮੋਟਿਵ ਸੀ ਕਿ ਕਮਾਉਣਾ ਬੱਚਿਆਂ ਨੇ।
ਜੀ।
ਲੇਕਿਨ ਜਦੋਂ ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਜਾਗਰੂਕ ਕੀਤਾ ਕਿ ਅਗਰ ਬੱਚਾ ਪੜ੍ਹ ਲੂਗਾ ਤੇ ਤੁਹਾਡੇ ਘਰ ਦੀ ਅੱਗੋਂ ਆਉਣ ਵਾਲੀਆਂ ਪੀੜ੍ਹੀਆਂ ਪੜ੍ਹ ਜਾਣਗੀਆਂ, ਉਹ ਕਿਤੇ ਅੱਛੀ ਨੌਕਰੀ ਲੱਗ ਜਾਏਗਾ, ਕਮ ਸੇ ਕਮ 8-10 ਹਜ਼ਾਰ ਰੁਪਏ ਤਾਂ ਕਮਾ ਹੀ ਸਕਦਾ ਨਾ।
ਜੀ। ਜੀ।
ਹੁਣ ਇਹ ਜਿਹੜੇ ਮੇਰੇ ਕੋਲ ਬੱਚੇ ਆ, ਇਹ ਹੁਣ ਪੜ੍ਹਨਾ ਚਾਹੁੰਦੇ ਆ।
ਕਿਆ ਤੇ ਮੈਮ, ਕਾਫੀ ਬੱਚਿਆਂ ਦਾ ਸੁਪਨਾ ਵੀ ਹੋਊਗਾ, ਕਈ ਤਾਂ ਇਹ ਵੀ ਕਹਿੰਦੇ ਹੋਣਗੇ ਵੀ ਅਸੀਂ ਤੁਹਾਡੇ ਵਰਗੇ ਬਣਨਾ ਹੈ।
ਜੀ, ਮੇਰੀ ਕੋਸ਼ਿਸ਼। ਹਾਂ, ਉਹ ਕਹਿੰਦੇ ਨੇ ਕਿ ਮੈਡਮ, ਅਸੀਂ ਇਸ ਸਕੂਲ 'ਚੋਂ ਹੀ ਬਾਹਰ ਨਹੀਂ ਜਾਣਾ ਚਾਹੁੰਦੇ, ਕਿਉਂਕਿ ਜਿਸ ਸਕੂਲ 'ਚ ਜਾਣਗੇ ਉੱਥੇ ਦੀ ਫੀਸ ਹੈ ਕੋਈ 500 ਹਜ਼ਾਰ ਰੁਪਏ ਫੀਸ, ਉਹ ਪੇ ਨਹੀਂ ਕਰ ਪਾਉਂਦੇ।
ਜੀ।
ਇਹਨਾਂ ਦੇ ਆਧਾਰ ਕਾਰਡ ਜਿਹੜੇ ਹੈ ਉਹ ਹੈ ਨਹੀਂ ਹੈ, ਕਿਉਂਕਿ ਉਹ ਗਾਂਵ ਦੇ ਬਣੇ ਹੋਏ ਪਿੰਡਾਂ ਦੇ ਹੈ। ਉਹ ਕਹਿੰਦੇ ਕਿ ਬਿਨਾਂ ਸਕੂਲ ਆਧਾਰ ਕਾਰਡ ਦੇ ਸਾਨੂੰ ਐਂਟਰੀ ਨਹੀਂ ਕਰਨ ਦਿੰਦੇ। ਔਰ ਮੇਰੇ ਕੋਲ ਇੱਥੇ ਇੱਦਾਂ ਦਾ ਕੋਈ ਸਿਸਟਮ ਨਹੀਂ ਹੈ, ਜਸਟ ਐਜੂਕੇਸ਼ਨ ਦੇਣਾ ਹੀ ਬਹੁਤ ਜ਼ਿਆਦਾ ਮੇਰਾ ਮਕਸਦ ਹੈ।
ਜੀ।
ਐਜੂਕੇਟਿਡ ਹੋਣਗੇ, ਬੱਚਿਆਂ ਨੂੰ ਚੈੱਕ ਭਰਨਾ, ਬੱਚਿਆਂ ਨੂੰ ਫੋਨ ਨੰਬਰ, ਆਪਣੇ ਪੇਰੈਂਟਸ ਦਾ ਨਾਮ, ਏਰੀਏ ਦਾ ਨਾਮ।
ਜੀ।
ਔਰ ਹੁਣ ਉਹਨਾਂ ਨੂੰ ਸਮਝ ਹੈ, ਉਹ ਕਹਿੰਦੇ ਕਿ ਮੈਡਮ, ਸਕੂਲ ਪਲੀਜ਼ 10ਵੀਂ ਤੱਕ ਕਰ ਲਓ, ਅਸੀਂ ਬਾਹਰ ਜਾਣਾ ਹੀ ਨਹੀਂ ਚਾਹੁੰਦੇ ਕਿਤੇ। ਹਾਂਜੀ।
ਕਿੱਦਾਂ ਦਾ ਲੱਗਦਾ ਜਦੋਂ ਤੁਸੀਂ ਇੰਨੇ ਛੋਟੇ ਛੋਟੇ ਬੱਚਿਆਂ ਦਾ ਪਿਆਰ ਹਾਸਲ ਕਰ ਰਹੇ ਹੋ, ਇਹਨਾਂ ਦੀ ਦੁਆਵਾਂ ਹਾਸਲ ਕਰ ਰਹੇ ਹੋ, ਕਿੱਦਾਂ ਦਾ ਲੱਗਦਾ?
ਮੈਂ ਦੱਸ ਨਹੀਂ ਸਕਦੀ ਹੈ ਕਿ ਕਈ ਵਾਰ ਅਸੀਂ ਖੁਦ ਵੀ ਘਰ, ਮੈਂ ਇਹਨਾਂ ਦੇ ਕੋਲ ਜਦੋਂ ਆਉਂਦੀ, ਮੈਂ ਰੋ ਪੈਂਦੀ ਕਈ ਵਾਰ। ਜਿਹੜੇ ਬੱਚੇ ਜਦੋਂ ਸਟਾਰਟਿੰਗ ਤੋਂ ਮੇਰੇ ਕੋਲ ਆਏ ਸੀ ਮੈਮ, ਇਹਨਾਂ ਕੋਲ ਖਾਣਾ ਨਹੀਂ ਹੁੰਦਾ ਸੀ, ਅਸੀਂ ਖਾਣਾ ਬਣਾਉਂਦੇ ਸੀ, ਇਹ ਸਾਡੇ ਕੋਲ ਥਾਲੀ ਖੋਹ ਲੈਂਦੇ ਹੁੰਦੇ ਸੀ ਕਿ ਮੈਮ ਦਿਓ ਲੰਗਰ ਦਿਓ, ਫਟਾਫਟ ਦਿਓ। ਮਤਲਬ ਇਹ ਚੀਜ਼ਾਂ ਬਹੁਤ ਦਰਦਨਾਕ ਹੈ। ਇਹਨਾਂ ਦੇ ਪੇਰੈਂਟਸ ਹੈ ਜਿਹੜੇ ਕੋਈ ਡਰਿੰਕਰ ਹੈ, ਕੋਈ ਮੰਮਾ ਨੂੰ ਮਾਰਦੇ ਹੈ, ਕੋਈ ਕੁਛ ਹੈ। ਅਸੀਂ ਉਹ ਚੀਜ਼ਾਂ ਸਭ ਇੱਥੇ ਮਤਲਬ ਸੋਲਵ ਕਰਦੇ ਆ ਇਹਨਾਂ ਦੀਆਂ। ਹੁਣ ਅੱਛੇ ਤਰੀਕੇ ਨਾਲ ਰਹਿੰਦੇ ਹੈ। ਮਤਲਬ ਇਹ ਬਹੁਤ ਦਰਦਨਾਕ ਲਾਈਫ ਹੈ ਇਹਨਾਂ ਦੀ।
ਜੀ।
ਮਤਲਬ ਸਲੰਪ ਏਰੀਆ ਤੋਂ ਬੱਚਿਆਂ ਨੂੰ ਜਦੋਂ ਲੈ ਕੇ ਆਉਣਾ, ਉਹ ਕਿਸ ਹਾਲਤ 'ਚ ਹੁੰਦੇ ਆ ਨਾ, ਇਹਨਾਂ ਦੇ ਘਰਾਂ 'ਚ ਪਾਣੀ ਤੱਕ ਨਹੀਂ ਹੈ। ਔਰ ਸਾਡੇ ਇੱਕ ਦੋ ਟੀਚਰ ਹੈ, ਨਿਸ਼ਾ ਮੈਮ ਹੈ, ਇਹਨਾਂ ਨੇ ਪਕੜ ਕੇ ਬੱਚਿਆਂ ਨੂੰ ਨਹਿਲਾਉਣਾ, ਇਹਨਾਂ ਦੇ ਨੇਲ ਕੱਟਣੇ, ਸ਼ੈਂਪੂ ਕਰਨਾ ਬੱਚਿਆਂ ਨੂੰ।
ਜੀ।
ਇਹਨਾਂ ਦੇ ਕੋਲ ਘਰ ਪ੍ਰੈਸ ਵਗੈਰਾ ਨਹੀਂ ਹੈ। ਅਸੀਂ ਉਹ ਸਾਰਾ ਸਿਸਟਮ ਇੱਥੇ ਕੀਤਾ ਕਿ ਮਤਲਬ ਸਿਰ ਚੱਕ ਕੇ ਰਹਿ ਸਕਣ।
ਕਿਆ ਬਾਤ ਹੈ। ਜੇ ਮੈਮ ਇਹਨਾਂ ਦੀ ਸਟੱਡੀ ਦਾ ਖਰਚਾ ਲਾਈਏ ਤੇ ਅੱਜ ਕੱਲ੍ਹ ਕਹਿੰਦੇ ਪੜ੍ਹਨਾ ਬਹੁਤ ਜ਼ਿਆਦਾ ਔਖਾ ਹੋ ਗਿਆ ਹੈ, ਕਿਉਂਕਿ ਫੀਸ ਤੋਂ ਜ਼ਿਆਦਾ ਮਹਿੰਗੀ ਤਾਂ ਕਾਪੀਆਂ ਕਿਤਾਬਾਂ ਹੀ ਹੁੰਦੀਆਂ ਨੇ, ਤੇ ਮੈਮ ਇਹਨਾਂ ਨੂੰ ਕਿੱਦਾਂ ਮੈਨੇਜ ਕਰਦੇ ਹੋ?
ਕੁਛ ਨਹੀਂ, ਇੱਕ ਮੇਰੇ ਨਾਲ ਇੱਕ ਡਾਕਟਰ ਸਾਹਿਬ ਜੁੜੇ ਹੈ, ਉਹ ਬਹੁਤ ਹੈਲਪ ਕਰਦੇ ਹੈ।
ਜੀ।
ਅਗਰ ਮੈਂ ਉਹਨਾਂ ਨੂੰ ਕਦੇ ਵੀ ਕੁਛ ਵੀ ਕਹਦਾ, ਚਲੋ ਜਿੰਨਾ ਹੋ ਸਕਦਾ ਅਸੀਂ ਆਪਣੇ ਕੋਲੋਂ ਕਰੀਦਾ, ਲੇਕਿਨ ਮੈਂ ਬਹੁਤ, ਜੋ ਵੀ ਸਾਡੇ ਲੋਕ ਹੈ, ਜੋ ਸਾਡੇ ਸਮਾਜ ਦੇ ਲੋਕ ਹੈ, ਮੈਂ ਉਹਨਾਂ ਦਾ ਧਿਆਨ ਇੱਧਰ ਦੇਣਾ ਚਾਹੁੰਦੀ ਹਾਂ ਕਿ ਸਮਝ ਲਓ ਮੰਦਿਰ ਗੁਰਦੁਆਰਾ ਇਹ ਸੇਮ ਹੈ।
ਜੀ। ਜੀ।
ਇੱਥੇ ਦਾ ਦਾਨ ਦਿੱਤਾ ਸਿੱਧਾ ਮਤਲਬ ਰੱਬ ਦੇ ਕੋਲੋਂ ਦੁਆਵਾਂ ਵਾਲਾ ਕੰਮ ਹੈ। ਉਹ ਸਬਜੈਕਟ ਹੈ ਇੰਗਲਿਸ਼, ਮੈਥ, ਪੰਜਾਬੀ ਔਰ ਐਸਐਸ ਹੈ, ਸਾਇੰਸ ਹੈ, ਉਸ ਆਲ ਸਬਜੈਕਟ।
ਤੇ ਮੈਮ, ਬੁੱਕਸ ਵਗੈਰਾ ਸਾਰੀ ਤੁਸੀਂ ਆਪ?
ਬੁੱਕਸ ਵਗੈਰਾ, ਹਾਂਜੀ, ਅਸੀਂ ਆਪ ਹੀ ਪਰਚੇਜ਼ ਕਰੀਦਾ, ਆਪ ਹੀ ਅਸੀਂ ਇਹਨਾਂ ਦਾ ਚੂਜ਼ ਕਰੀਦਾ ਕਿ ਇਹਨਾਂ ਨੂੰ ਇਸ ਟਾਈਮ ਕਿਹੜਾ ਸਬਜੈਕਟ ਦੀ ਨੀਡ ਹੈ ਔਰ ਇਹ ਮਤਲਬ ਕਿਸ ਕੈਪੇਬਿਲਿਟੀ ਦੇ ਹੈ।
ਜੀ।
ਔਰ ਕੁਝ ਬੱਚੇ ਮੇਰੇ ਕੋਲ ਹੁਣ ਜਿਹੜੇ ਫਿਫਥ ਦੇ ਸਕੂਲ ਮੇਰਾ ਰਜਿਸਟਰਡ ਨਹੀਂ ਹੈ, ਜਸਟ ਸੇਵਾ ਹੈ।
ਜੀ।
ਬੱਚਿਆਂ ਨੂੰ ਇੰਨਾ ਕੁ ਤਿਆਰ ਕਰ ਦੇਣਾ ਕਿ ਇਹਨਾਂ ਨੂੰ ਕੋਈ ਵੀ ਇੰਗਲਿਸ਼ ਸਕੂਲ ਆਉਣ ਵਾਲੇ ਟਾਈਮ ਦੇ ਵਿੱਚ ਮਤਲਬ ਉਹ ਕਹਿਣ ਕਿ ਹਾਂ, ਬੱਚੇ ਵੈਲ ਐਂਡ ਗੁੱਡ ਹੈ। ਔਰ ਮੈਂ ਇਹਨਾਂ ਦੀ ਤਿਆਰੀ ਬਹੁਤ ਅੱਛੇ ਤਰੀਕੇ ਨਾਲ ਕਰਾਈ ਹੋਈ ਹੈ।
ਕਿੰਨੇ ਬੱਚੇ ਨੇ ਤੁਹਾਡੇ ਕੋਲ?
ਮੇਰੇ ਕੋਲ ਇੱਥੇ ਹੈ 130, 130 ਬੱਚੇ।
130, 130 ਬੱਚੇ ਨੂੰ ਤੁਸੀਂ ਪੜ੍ਹਾ ਰਹੇ ਹੋ ਤੇ ਸੇਮ ਅਲੱਗ-ਅਲੱਗ ਕਲਾਸਾਂ ਲੱਗਦੀਆਂ ਨੇ ਇਹਨਾਂ ਦੀਆਂ?
ਹਾਂਜੀ ਹਾਂਜੀ ਹਾਂਜੀ, ਜਿਸ ਤਰ੍ਹਾਂ ਦੇਖ ਲਓ, ਇਹ ਸਾਡੀ ਇੱਕ ਨਰਸਰੀ ਕਲਾਸ ਹੈ।
ਜੀ।
ਹਾਂਜੀ, ਇਹ ਨਰਸਰੀ ਕਲਾਸ ਦੇ ਬੱਚੇ ਛੋਟੇ ਹੈ ਔਰ ਇਹਨਾਂ ਨੂੰ ਅਸੀਂ ਇੱਕ ਹਫ਼ਤਾ ਪਹਿਲਾਂ ਬਿਠਾਈਦਾ, ਉਸ ਤੋਂ ਬਾਅਦ ਇਹਨਾਂ ਨੂੰ ਯੂਨੀਫਾਰਮ ਪ੍ਰੋਵਾਈਡ ਕਰਵਾਈ ਦੀ ਹੈ ਔਰ ਇਹਨਾਂ ਦੇ ਬੈਗ ਵਗੈਰਾ। ਫਿਰ ਇਹਨਾਂ ਦੇ ਆ ਦੇਖੋ, ਰਾਸ਼ਨ ਦਾ ਅਰੇਂਜ ਕੀਤਾ ਹੋਇਆ ਸੀ ਸਾਰਾ। ਹਾਂਜੀ, ਅਸੀਂ ਆਪਣੇ ਆਪ ਕੁਝ ਖਰੀਦਾ।
ਸਾਰਾ ਕੁਝ ਤੁਸੀਂ ਆਪ ਹੀ ਪ੍ਰੋਵਾਈਡ?
ਆ ਦੇਖੋ ਇੱਧਰ ਸਾਡੇ ਕੋਲ ਬਕਾਇਦਾ ਇਹਨਾਂ ਦੀਆਂ ਯੂਨੀਫਾਰਮ, ਬੈਗਸ, ਸ਼ੂਜ਼, ਜੋ ਜੋ ਇਹਨਾਂ ਨੂੰ ਜਿਸ ਤਰ੍ਹਾਂ ਦੀ ਨੀਡ ਹੈ, ਉਹ ਅਸੀਂ ਇਹਨਾਂ ਨੂੰ ਉਸ ਟਾਈਮ ਦਿੰਦੇ ਰਹੀਦਾ।
ਅੱਛਾ, ਮਤਲਬ ਦੁਪਹਿਰ ਦਾ ਖਾਣਾ ਵੀ ਤੁਸੀਂ ਆਪ ਹੀ ਦਿੰਦੇ ਹੋ?
ਹਾਂਜੀ, ਹਾਂਜੀ, ਉਹ ਖਾਣਾ ਸਾਡੇ ਹਮੇਸ਼ਾ ਬਣਦਾ ਇੱਥੇ ਡੇਲੀ।
ਜੀ।
ਹਾਂਜੀ, ਸੁਬਾਹ ਆਉਂਦੇ ਆ ਜਾਂ ਮੋਰਨਿੰਗ, ਕਿਉਂਕਿ ਜਿਹੜੇ ਇਹਨਾਂ ਦੇ ਪੇਰੈਂਟਸ ਹੈ ਉਹ ਤਾਂ ਸਵੇਰੇ 8 ਵਜੇ ਚਲੇ ਜਾਂਦੇ ਆ।
ਜੀ।
ਜਸਟ ਇਹਨਾਂ ਨੂੰ ਬਨਾਨਾਸ ਜਾਂ ਪਰੌਂਠੇ ਵਗੈਰਾ ਕੁਛ ਵੀ ਸਾਡਾ ਜਦੋਂ ਬਣਦਾ ਇੱਥੇ ਲੰਚ ਵੀ ਤਿਆਰ ਹੁੰਦਾ। ਸਾਡੇ ਇੱਕ ਸਪੈਸ਼ਲ ਮੇਡ ਰੱਖੇ ਹੋਏ ਹੈ, ਉਹ ਮਤਲਬ ਬਹੁਤ ਸੁੱਚਾ, ਬਹੁਤ ਸਫਾਈ ਨਾਲ ਉਹ ਕੰਮ ਕਰਦੇ ਹੈ।
ਜੀ। ਕਿਆ ਬਾਤ!
ਹਾਂਜੀ
ਮਤਲਬ ਇੱਕ ਘਰ ਨੂੰ ਹੀ ਤੁਸੀਂ ਸਕੂਲ ਬਣਾਤਾ ਹੈ। ਤੇ ਮੈਮ, ਉੱਪਰ ਵੀ ਕਲਾਸਿਸ ਲੱਗਦੀਆਂ?
ਹਾਂਜੀ, ਹਾਂ, ਉੱਪਰ ਵੀ ਸਾਡੀ ਕਲਾਸਿਸ ਹੈ।
ਹਾਂਜੀ, ਮੈਂ ਪੰਜਾਬੀ ਦੀ ਟੀਚਰ ਹਾਂ।
ਕਿਹੜੀ ਕਲਾਸ ਨੂੰ ਪੜ੍ਹਾਉਂਦੇ ਹੋ?
ਮੈਂ ਆਪਣੇ UKG ਦਾ ਵੀ ਪੀਰੀਅਡ ਲੈਂਦੀ ਹਾਂ, ਫਿਲਹਾਲ ਮੇਰੇ ਕੋਲ ਨਰਸਰੀ ਕਲਾਸ ਹੈ। ਹਾਂਜੀ, ਸਿਰਫ
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਸੇਵਾ ਕਰਦੇ ਹੋ?
ਆਪਣੇ ਮੈਨੂੰ ਹੋ ਗਏ 8-9 ਮਹੀਨੇ ਹੋ ਗਏ ਸੀ।
8-9 ਮਹੀਨੇ।
ਹਾਂਜੀ।
ਕਿੱਦਾਂ ਦਾ ਲੱਗਦਾ? ਅੱਛਾ,
ਮੈਨੂੰ ਬਹੁਤ ਵਧੀਆ ਲੱਗਦਾ ਬੱਚਿਆਂ ਵਿੱਚ ਆ ਕੇ, ਬੱਚਿਆਂ ਵਿੱਚ ਆਣ ਕੇ ਮੇਰਾ ਵੀ ਮਨ ਬਦਲ ਜਾਂਦਾ ਥੋੜ੍ਹਾ ਜਿਹਾ ਅਤੇ ਆਪਣੇ ਅਕੇਲਾਪਨ ਨਹੀਂ ਮਹਿਸੂਸ ਹੁੰਦਾ ਪਿਆ। ਇਹਨਾਂ ਬੱਚਿਆਂ ਨਾਲ ਮੇਰੇ 2-3 ਘੰਟੇ ਜਿਹੜੇ ਵੀ ਵਧੀਆ ਲੰਘਦੇ ਆ, ਬਹੁਤ ਵਧੀਆ। ਹਾਂਜੀ, ਪੜ੍ਹਾ ਕੇ ਮੇਰੇ ਦਿਲ ਨੂੰ ਬਹੁਤ ਖੁਸ਼ੀ ਹੁੰਦੀ ਹੈ।
ਇਹ ਮਤਲਬ ਕਿ ਬਹੁਤ ਇੱਥੇ ਸੇਵਾ ਕਰਦੇ ਹੈ। ਇਹ ਜਦੋਂ ਕਹਿੰਦੇ ਸੀ ਕਿ ਮੈਨੂੰ ਇੱਥੇ ਮੈਂ ਬੱਚਿਆਂ ਦੇ ਵਿੱਚ ਆਪਣੀ ਸੇਵਾ ਕਰਨਾ ਚਾਹੁੰਦੀ ਹਾਂ, ਔਰ ਅੱਜ ਇਹਨਾਂ ਦੀ ਲਾਈਫ ਬਿਲਕੁਲ ਬਦਲ ਚੁੱਕੀ ਹੈ ਇਸ ਚੀਜ਼ 'ਤੇ ਔਰ ਬਹੁਤ ਖੁਸ਼ ਹੈ।
ਜੀ। ਹੁਣ ਟੀਚਰਾਂ ਨਾਲ ਤਾਂ ਅਸੀਂ ਗੱਲ ਕਰ ਲਈ ਹੈ, ਹੁਣ ਅਸੀਂ ਤੁਹਾਡੇ ਨਾਲ ਬੱਚੇ ਨਾਲ ਵੀ ਗੱਲ ਕਰਾਵਾਂਗੇ ਕਿ ਕਿੰਨੇ ਕੁ ਇੱਥੇ ਜਾ ਕੇ ਜਿਹੜੀ ਸਟੱਡੀ ਹੈ ਉਹਨਾਂ ਨੂੰ ਮਿਲ ਰਹੀ ਹੈ ਤੇ ਕੀ ਕੀ ਹਾਸਲ ਕਰ ਚੁੱਕੇ ਨੇ। ਹੈਲੋ, अच्छा, आपको यहाँ पे कितना टाइम हो गया?
अभी कुछ 3 महीने हुए।
3 महीने हो गया। अच्छा, आपका नाम क्या है?
Abdul Samad Salmani.
Abdul Samad Salmani, नाम तो आपका बहुत अच्छा है। अच्छा, आप हमें कुछ सुनाना चाहोगे?
Yes.
क्या सुनाओगे?
This is my class. My school name is MVM. My city name is Ludhiana. I read in 4th class. My father name is Gulsher. My mother name is Farhana. My teacher name is Yogita Jain. I am 11 years old.
Wow! So ਤੁਸੀਂ ਦੇਖ ਕੇ ਸਮਝ ਹੀ ਗਏ ਹੋਵੋਗੇ ਕਿ ਜਿਹੜੇ ਇਹਨਾਂ ਨੂੰ ਸਿੱਖਿਆ ਹੈ ਕਿੰਨੀ ਵਧੀਆ ਦਿੱਤੀ ਜਾ ਰਹੀ ਹੈ। ਮਾਈ ਸੈਲਫ ਸੁਣਾਇਆ, ਬਹੁਤ ਹੀ ਵਧੀਆ ਤਰੀਕੇ ਨਾਲ ਸੁਣਾਇਆ ਹੈ।